ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚ ਗਏ ਹਾਂ ਜੀ ਬਾਬਾ ਬੁੱਢਣ ਸ਼ਾਹ ਜੀ ਦੇ ਕੀਰਤਪੁਰ ਸਾਹਿਬ ਵਿਖੇ, ਜਿੱਥੇ ਆ ਕੇ ਅਸੀਂ ਬਾਬਾ ਜੀ ਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਵਾਂਗੇ। ਸੋ ਸਾਡੇ ਚੈਨਲ ਦੇ ਨਾਲ ਬਣੇ ਰਹੋ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੀਸਰੀ ਉਦਾਸੀ ਗੁਰੂ ਨਾਨਕ ਸਾਹਿਬ ਜੀ ਨੇ 1574 ਸੰਮਤ ਨੂੰ ਬਾਲੇ ਤੇ ਮਰਦਾਨੇ ਨੂੰ ਸੰਗ ਲੈ ਕੇ ਸ਼ੁਰੂ ਕੀਤੀ। ਇਹ ਉੱਤਰਾਖੰਡ ਦੀ ਸੀ। ਗੁਰੂ ਜੀ ਕਲਾਨੌਰ, ਗੁਰਦਾਸਪੁਰ, ਕਹਿਲੂਰ ਵਿੱਚ ਉਪਦੇਸ਼ ਕਰਦੇ ਹੋਏ ਤੇ ਪਾਲਸਪੁਰ, ਕਾਂਗੜੇ, ਜਵਾਲਾ ਜੀ, ਮੰਡੀ, ਕੁੱਲੂ ਵਿੱਚ ਉਪਦੇਸ਼ ਕਰਦੇ ਹੋਏ ਕੀਰਤਪੁਰ ਸਾਹਿਬ ਆ ਗਏ। ਇੱਥੇ ਪਹਾੜੀ ਤੇ ਬੁੱਢਣ ਸ਼ਾਹ ਜੀ ਆਪ ਜੀ ਦੇ ਦਰਸ਼ਨਾਂ ਦਾ ਚਿਰਾਂ ਤੋਂ ਇੰਤਜ਼ਾਰ ਕਰ ਰਹੇ ਸਨ। ਉਸ ਥਾਂ ਗੁਰੂ ਨਾਨਕ, ਬਾਲਾ ਤੇ ਮਰਦਾਨਾ ਜੀ ਪਹੁੰਚੇ। ਬੱਕਰੀਆਂ ਦਾ ਦੁੱਧ ਪੇਸ਼ ਕੀਤਾ ਗਿਆ। ਗੁਰੂ ਨਾਨਕ ਸਾਹਿਬ ਜੀ ਦੀ ਸੈਨਤ ਤੇ ਬਾਲੇ ਤੇ ਮਰਦਾਨੇ ਨੇ ਦੁੱਧ ਪੀ ਲਿਆ, ਪਰ ਗੁਰੂ ਨਾਨਕ ਦੇਵ ਜੀ ਨੇ ਦੁੱਧ ਨਾ ਪੀਤਾ। ਇਹ ਦੇਖ ਕੇ ਬੁੱਢਣ ਸ਼ਾਹ ਜੀ ਕਹਿਣ ਲੱਗੇ ਕਿ ਸਾਹਿਬ, ਮੈਨੂੰ ਮੁਸਲਮਾਨ ਜਾਣ ਕੇ ਮੇਰਾ ਭੇਟਾ ਕੀਤਾ ਹੋਇਆ ਦੁੱਧ ਤੁਸੀਂ ਨਹੀਂ ਪੀ ਰਹੇ ਹੋ। ਇਹ ਸਭ ਕੁਝ ਸਮਝ ਕੇ ਬੁੱਢਣ ਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਚਰਨੀਂ ਢਹਿ ਪਏ। ਬੁੱਢਣ ਸ਼ਾਹ ਜੀ ਨੇ ਇਹ ਬੇਨਤੀ ਵੀ ਕੀਤੀ ਕਿ ਇਸ ਥਾਂ ਸੁੰਦਰ ਸ਼ਹਿਰ ਵਸਾਓ ਤਾਂ ਕਿ ਸਦਾ ਆਪ ਜੀ ਦਾ ਦਰਸ਼ਨ ਕਰਦਾ ਰਹਾਂ। ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ ਮੇਨ ਸਥਾਨ ਦੇ ਬਾਬਾ ਬੁੱਢਣ ਸ਼ਾਹ ਜੀ ਦੇ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਤੇ ਦਰਸ਼ਨ ਜ਼ਰੂਰ ਕਰੋ। ਕਮਲ ਰੂਪੀ ਹੱਥਾਂ ਨਾਲ ਗੁਰੂ ਨਾਨਕ ਦੇਵ ਜੀ ਨੇ ਬੁੱਢਣ ਸ਼ਾਹ ਜੀ ਦਾ ਸਿਰ ਚਰਨਾਂ ਤੋਂ ਉਠਾਇਆ ਤੇ ਕਿਹਾ, ਧੰਨ ਤੁਹਾਡਾ ਸਰੀਰ ਹੈ। ਜਦ ਅਸੀਂ ਛੇਵਾਂ ਰੂਪ ਧਾਰਾਂਗੇ ਤੇ ਹਰਗੋਬਿੰਦ ਨਾਂ ਅਖਵਾਵਾਂਗੇ ਤੇ ਉਹਨਾਂ ਦਾ ਜੇਠਾ ਪੁੱਤਰ ਬਾਬਾ ਗੁਰਦਿੱਤਾ ਮੇਰਾ ਰੂਪ ਧਾਰ ਕੇ ਤੁਹਾਡੇ ਨਿਕਟ ਆਵੇਗਾ ਤੇ ਦੁੱਧ ਮੰਗੇਗਾ, ਤਾਂ ਮੇਰਾ ਰੂਪ ਦੇਖ ਕੇ ਮਨ ਬਿਨਾਂ ਸੰਸਾ ਕੀਤੇ ਦੁੱਧ ਦੇ ਦੇਣਾ। ਉਹ ਹੀ ਇੱਥੇ ਆ ਕੇ ਨਗਰ ਵਸਾਏਗਾ ਤੇ ਤੁਹਾਡਾ ਅੰਤ ਛੇਵੇਂ ਗੁਰੂ ਦੇ ਦਰਸ਼ਨ ਕਰਨ ਤੇ ਹੀ ਹੋਵੇਗਾ। ਇਸ ਲਈ ਮੈਂ ਇਹ ਦੁੱਧ ਹੁਣ ਨਹੀਂ ਪੀਵਾਂਗਾ। ਤੇ ਗੁਰੂ ਨਾਨਕ ਦੇਵ ਜੀ ਨੇ ਸਤਿਨਾਮ ਦਾ ਮੰਤਰ ਬੁੱਢਣ ਸ਼ਾਹ ਜੀ ਨੂੰ ਦਿੱਤਾ ਤੇ ਉੱਥੋਂ ਚਲੇ ਗਏ। ਇੱਥੇ ਬਾਬਾ ਜੀ ਵੀ ਕਥਾ ਸੁਣਾਉਂਦੇ ਨੇ, ਚਲੋ ਆਓ ਉਹਨਾਂ ਤੋਂ ਵੀ ਇੱਕ ਵਾਰ ਆਪਾਂ ਸੁਣ ਲਈਏ।
ਵੱਲੋਂ ਪ੍ਰਾਪਤ ਹੋਇਆ। ਸ਼ੇਰ ਤੇ ਬੁੱਢਾ ਇਹਨਾਂ ਬੱਕਰੀਆਂ ਨੂੰ ਚਾਰ ਕੇ ਲਿਆਇਆ ਕਰਦੇ ਸਨ। ਬਾਬਾ ਜੀ ਦੀਆਂ ਤਿੰਨੇ ਹੀ ਬੱਕਰੀਆਂ 775 ਸਾਲ ਲਵੇਰੀਆਂ ਨੇ।
ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਈਂ ਜੀ, ਦੁੱਧ ਪ੍ਰਵਾਨ ਹੈ, ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਇੰਨਾ ਬਚਨ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਰਤਾਰਪੁਰ ਦੀ ਯਾਤਰਾ ਨੂੰ ਚਲੇ ਗਏ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ, ਆਪ ਸਮਾਧੀ ਲਾ ਲਈ, ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਗਏ। ਛੇਵੇਂ ਜਾਮੇ ਵਿੱਚ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਧਾਰ ਕੇ ਸਾਈਂ ਜੀ ਤੋਂ ਦੁੱਧ ਮੰਗਿਆ। ਸਾਈਂ ਜੀ ਨੇ ਉਹ ਧੂਣੇ ਦੇ ਵਿੱਚ ਰੱਖਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਉਹ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਕੱਚੇ ਦਾ ਕੱਚਾ ਨਿਕਲਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਸਾਈਂ ਬਾਬਾ ਬੁੱਢਣ ਸ਼ਾਹ ਜੀ ਨੂੰ ਛਕਾਇਆ। ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਬਾਬਾ ਗੁਰਦਿੱਤਾ ਜੀ ਨੇ ਦੁੱਧ ਛਕਿਆ। ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਪਿੰਡ ਜਿੰਦਬੜੀ ਨਾਂ ਦੇ ਸਥਾਨ ਤੇ ਇੱਕ ਮਰੀ ਹੋਈ ਗਊ ਨੂੰ ਜਿੰਦਾ ਕਰ ਦਿੱਤਾ, ਛੇਵੇਂ ਪਾਤਸ਼ਾਹ ਦਾ ਰਾਹ ਦਿੱਤਾ। ਕਹਿਣ ਲੱਗੇ, ਬਾਬਾ ਜੀ, ਇਸ ਗਊ ਦੇ ਬਦਲੇ ਦੁਨੀਆ ਤੁਸੀਂ ਛੱਡੋ ਜਾਂ ਦੁਨੀਆ ਛੱਡ ਕੇ ਅਸੀਂ ਜਾਂਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਗੁਰਦਿੱਤਾ ਜੀ ਪਿਤਾ ਜੀ ਦਾ ਬਚਨ ਮੰਨਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਕੋਲ ਆਏ, ਆ ਕੇ ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਤੁਸੀਂ ਸਾਨੂੰ ਦੇ ਦਿਓ, ਆਪਣਾ ਡੇਰਾ ਅਗਲੀ ਪਹਾੜੀ ਤੇ ਲੈ ਜਾਓ। ਸਾਈਂ ਜੀ ਕਹਿਣ ਲੱਗੇ, ਪਾਤਸ਼ਾਹ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ ਹੋ, ਸੰਗਤਾਂ ਨੇ ਵਰ ਲੈ ਕੇ ਤੁਹਾਡੇ ਤੋਂ ਮੁੜ ਜਾਣਾ, ਸਾਡੀ ਪਹਾੜੀ ਤੇ ਕੌਣ ਆਏਗਾ? ਬਾਬਾ ਗੁਰਦਿੱਤਾ ਜੀ ਬਚਨ ਕਰਦੇ ਹਨ, ਸਾਈਂ ਜੀ, ਯਾਤਰਾ ਹੀ ਸਫਲ ਉਹਦੀ ਹੋਊਗੀ ਜਿਹੜਾ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰੂਗਾ। ਸਾਈਂ ਜੀ ਇੱਥੇ ਆਏ, ਇਸ ਸਥਾਨ ਤੇ ਬੈਠ ਕੇ ਸਾਈਂ ਜੀ ਨੇ 13 ਦਿਨ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਦੇ ਹੋਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਇਸੇ ਜਗ੍ਹਾ ਤੇ ਜੋਤੀ ਜੋਤ ਸਮਾਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪ ਕੋਲ ਬੈਠ ਕੇ ਬਣਵਾਈ, ਆਪਣੇ ਹੱਥੀਂ ਰੁਮਾਲਾ ਭੇਟ ਕਰਕੇ ਅਰਦਾਸ ਕੀਤੀ, ਇਹਨਾਂ ਨੂੰ ਵਰਦਾਨ ਬਖਸ਼ਿਆ, ਸਾਈਂ ਜੀ, ਜਿੰਨੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਦੀ ਯਾਤਰਾ ਤੇ ਆਉਣਗੀਆਂ, ਉਹਨਾਂ ਦੀ ਯਾਤਰਾ ਵੀ ਤਾਂ ਸਫਲ ਹੋਣੀ ਜਦ ਤੇਰੇ ਦਰਬਾਰ ਤੇ ਆ ਕੇ ਚੌਂਕੀ ਭਰਨ। ਸੋ ਸਾਧ ਸੰਗਤ ਜੀ, ਇਹ ਸੀ ਬਾਬਾ ਜੀ ਦਾ ਇਤਿਹਾਸ। ਇੱਕ ਬੇਨਤੀ ਸੰਗਤਾਂ ਨੂੰ ਜ਼ਰੂਰ ਕਰੀਦੀ, ਇਹਨਾਂ ਬਾਬਿਆਂ ਦਾ ਕੋਈ ਵੀ ਸੇਵਾਦਾਰ ਕਿਸੇ ਵੀ ਕਿਸਮ ਦੀ ਬਾਹਰ ਪਿੰਡਾਂ ਤੋਂ ਉਗਰਾਹੀ ਕਰਕੇ ਨਹੀਂ ਲਿਆਉਂਦੇ।
ਜਦੋਂ ਬਾਬਾ ਬੁੱਢਣ ਸ਼ਾਹ ਜੀ ਸਰੀਰ ਤਿਆਗ ਗਏ ਸਨ, ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਣ ਸ਼ਾਹ ਜੀ ਦੀ ਸਮਾਧ ਕੋਲ ਬੈਠ ਕੇ ਬਣਵਾਈ ਸੀ। ਸੰਗਤ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਉਸ ਸਮਾਧ ਦੇ, ਜਿਹੜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੋਲ ਬੈਠ ਕੇ ਬਣਵਾਈ ਸੀ ਬਾਬਾ ਬੁੱਢਣ ਸ਼ਾਹ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।